ਕਿੰਨਾ ਕੁ ਹੋ ਗਿਆ ਨੁਕਸਾਨ?
ਭੈਣ ਜੀ ਤਾਂ ਆਲਮੋਸਟ ਡੈਮੇਜ ਹੀ ਹੋ ਗਿਆ।
ਅੱਛਾ, ਦੇਖ ਹੀ ਲਿਆ ਤੁਸੀਂ, ਹੈ ਨਾ?
ਹਾਂਜੀ ਮੈਮ।
ਅੱਛਾ।
ਮੈਂ ਦੇਖਿਆ ਸੀ, ਸੈਂਪਲ ਵੀ ਲੈ ਕੇ ਦੇਖੇ ਜੀ, ਟੋਟਲੀ ਡੈਮੇਜ ਮਤਲਬ।
ਅੱਛਾ, ਹਾਂ।
ਕਾਕੇ, ਆਪਣੀ ਕਾਰ ਮੋੜ ਕੇ ਲਿਆਈ ਉੱਥੇ ਲਾ ਲਈ ਅੱਗੇ।
ਮੁੰਡੇ ਥੋੜੇ ਸੀ ਉੱਤੇ ਹੁਣ।
ਪਿੰਡ ਦੇ ਵਿੱਚ ਤਕਰੀਬਨ ਕਿੰਨਾ ਕੁ ਏਰੀਆ ਹੋਊਗਾ? ਹੋ ਗਿਆ ਕਿ 1000 ਏਕੜ?
1000 ਏਕੜ। ਨਹੀਂ, ਟੋਟਲ ਹੈ ਤਾਂ।
ਅੱਛਾ, ਠੀਕ ਹੈ।
ਖਰਾਬ ਖਰਾਬ ਕੱਲਾ।
ਖਰਾਬ, ਹਾਂਜੀ।
ਕੱਲਾ ਖਰਾਬ ਮੈਮ।
7000 ਜੀ।
ਹਾਂ।
ਅੱਛਾ।
ਵੱਡਾ ਪਿੰਡ ਹੈ।
150 ਲਗਾ ਦਾ ਬੰਦਾ 130 35 ਕਿੱਲੇ।
ਅੱਛਾ।
ਕਿੱਲੇ ਦੀ।
150 ਕਿੱਲਾ ਕਿੱਲਾ ਇਹਨਾਂ ਦਾ ਸੀ।
ਅੱਛਾ।
ਤੇ 30 35 ਕਿੱਲੇ ਦਾ ਮੁੰਡਾ ਖੜਾ ਆਪਣੇ ਤੇ ਤੇ ਰਵਾਂਗੇ ਪਕੜਾ ਦਾ ਜੀ।
ਅੱਛਾ।
ਹਾਂਜੀ।
ਠੀਕ ਹੈ।
ਬਾਕੀ 5 15, ਇਹ ਤਾਂ ਬਹੁਤ ਫਾਰਮਰ ਹੈ, 2, 4, 5, 7।
ਬਾਕੀ 5 ਕਿੱਲੇ ਹਰੇਕ ਦੇ।
ਅੱਛਾ, ਚਲੋ ਚਾਹੇ ਥੋੜਾ ਚਾਹੇ ਜ਼ਿਆਦਾ, ਸਾਰਿਆਂ ਦਾ ਕਵਰ ਕਰਕੇ, ਹੈ ਨਾ?
ਯੈਸ ਮੈਮ, ਇਦਾਂ ਹੀ ਕਰਾਂਗੇ ਮੈਮ।
ਤੇ ਕਦੋਂ ਤੋਂ ਸ਼ੁਰੂ ਕਰਾ ਰਹੇ ਗਰਦੌਰੀ?
ਐਸਡੀਐਮ ਸਾਹਿਬ।
ਰਿਪੋਰਟ ਭੇਜਣਗੇ ਫਿਰ ਗਰਦੌਰੀ ਦੇ ਤੇ ਉੱਥੋਂ ਆਰਡਰ ਆਉਣਗੇ। ਆਪਾਂ ਤੇ ਰਿਪੋਰਟ ਬਣਾ ਕੇ ਭੇਜਾਂਗੇ ਕਿ ਇੰਨਾ ਨੁਕਸਾਨ ਹੋਇਆ।
ਠੀਕ ਹੈ।
ਫਿਰ ਉਹ ਉੱਥੋਂ ਅਪਰੂਵ ਕਰਕੇ ਭੇਜਣਗੇ, ਸਪੈਸ਼ਲ ਗਰਦੌਰੀ ਉਹਨਾਂ ਦੀ ਕਰਨੀ।
ਸਪੈਸ਼ਲ ਗਰਦੌਰੀ ਹੋਊਗੀ, ਠੀਕ ਹੈ। ਚਲੋ ਰਿਪੋਰਟ ਤੁਸੀਂ ਭੇਜੋ।
ਹਾਂਜੀ, ਉਹ ਪਟਵਾਰੀ ਲਗਾਤਾ ਨਾ।
ਠੀਕ ਹੈ।
ਕਿੰਨੇ ਸਰਵੇ ਕਰ ਲਿਆ, ਕਿੰਨਾ ਕੁ ਹੋ ਗਿਆ?
ਹਾਂਜੀ, ਜਾ ਕੇ ਆਏ ਕੱਲ, ਮੈਂ ਸਾਰਾ ਪਿੰਡ ਹੀ ਵੇਖ ਕੇ ਆਇਆ।
ਅੱਛਾ।
ਸਾਰੇ ਪਿੰਡ 'ਚ ਜਾ ਕੇ ਆਇਆ।
ਅੱਛਾ, ਤੁਸੀਂ ਹੋ ਇੱਥੇ ਪਟਵਾਰੀ? ਠੀਕ ਹੈ।
ਰਿਪੋਰਟ ਤਾਂ ਫਿਰ ਤੁਹਾਡੀ ਤਿਆਰ ਹੀ ਹੋਣੀ ਹੈ ਪਟਵਾਰੀ ਸਾਹਿਬ।
ਜਨਾਬ, ਬਾਕੀ ਡਿਟੇਲਡ ਰਹਿੰਦੀ ਹੈ ਜੀ, ਨੰਬਰ ਖਸਰਿਆਂ ਦੇ ਹਿਸਾਬ ਤੇ ਰਹਿ ਗਈ ਹੈ।
ਓਕੇ ਜੀ, ਓਕੇ। ਕਿੰਨਾ ਟਾਈਮ ਲੱਗੇਗਾ ਤੁਹਾਨੂੰ ਜਲਦੀ ਤੋਂ ਜਲਦੀ?
ਜਨਾਬ, ਆਰਡਰ ਆਉਣ ਤੇ ਜੀ।
ਨਹੀਂ, ਤੁਸੀਂ ਆਪਾਂ ਜਿਹੜਾ ਸਰਵੇ ਕਰਕੇ
ਸਰਵੇ ਕਰਨਾ ਹੀ 2 ਦਿਨ ਚ, ਡੇਢ ਦੋ ਦਿਨਾਂ ਚ ਸਾਰਾ ਕੰਪਲੀਟ ਕਰ ਦੂੰਗਾ।
ਕੱਲ੍ਹ ਸ਼ਾਮ ਤੱਕ ਤੁਸੀਂ ਕੰਪਲੀਟ ਕਰ ਦੋਗੇ?
ਜੀ।
ਹਾਂ।
ਵੀ ਹੁਣ ਉੱਤੇ ਮੌਸਮ ਦਾ ਨਹੀਂ ਪਤਾ ਤੇ ਕਈਆਂ ਨੇ ਕਟਾਈ ਰੋਕ ਛੱਡੀ, ਹੁਣ ਕਈਆਂ ਨੇ ਕੱਲ ਕਟਾਈ ਕਰ ਵੀ ਲਈ, ਕਿਉਂਕਿ ਅੱਗੇ ਕਣਕ ਵੀ ਲੇਟ ਹੋ ਰਹੀ ਹੈ ਜੀ। ਤੇ ਬਾਕੀ ਇਹ ਵੀ ਹੈ ਵੀ ਇਹਦਾ ਮੌਸਮ ਜਿਵੇਂ ਉਹਦਾ ਕਿਹੜਾ ਕੋਈ ਆਈਡੀਆ ਸੀ, ਅਚਾਨਕ ਮੌਸਮ।
ਹਾਂ, ਮੌਸਮ ਦਾ ਹੈ ਨਾ, ਕੁਦਰਤੀ ਆਫਤ ਦਾ।
ਹਰ ਇੱਕ ਨੂੰ ਇਹ ਹੈ ਵੀ ਜੇ ਕਟਾਈ ਹੋ ਗਈ ਫਿਰ ਸਾਨੂੰ ਕਿਤੇ ਮੁਆਵਜ਼ਾ ਜਾਣਾ ਜਿਹੜਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਚੁੱਕਿਆ ਜੀ।
ਕੱਲ੍ਹ ਦੀ ਡੇਟ 'ਚ ਹੀ ਆਪਾਂ ਮੀਂਹ ਆਉਣ ਤੱਕ ਦਾ ਵੇਖੀਏ ਜੀ।
ਰਿਸਪੈਕਟਡ ਮੈਮ ਨੇ ਜਿਵੇਂ ਆਰਡਰ ਕੀਤਾ ਹੈ ਨਾ ਜੀ, ਕੱਲ ਸ਼ਾਮ ਤੱਕ ਪਟਵਾਰੀ ਸਾਹਿਬ ਸਾਰੀ ਡਿਟੇਲਡ ਰਿਪੋਰਟ ਬਣਾ ਕੇ ਦੇ ਦਿੰਦੇ ਨੇ। ਪਰਸੋਂ ਰਿਪੋਰਟ ਚੰਡੀਗੜ੍ਹ ਚਲੀ ਜਾਏਗੀ। ਸਪੈਸ਼ਲ ਗਿਰਦਾਵਰੀ ਦਾ ਆਰਡਰ ਜਿੰਨੀ ਜਲਦੀ ਹੁੰਦਾ ਕਰਵਾ ਕੇ ਫਿਰ ਕਰਵਾ ਦਿੰਦੇ। ਸੋ this is it. ਇਹ ਵਾਲਾ।
ਬਸ ਠੀਕ ਹੈ, ਕੋਈ ਨਹੀਂ, ਜਿੱਦਾਂ ਥੋੜਾ ਵੀ ਹੋਇਆ, ਬਾਹਲਾ ਵੀ ਹੋਇਆ, ਸਾਰਿਆਂ ਨੂੰ ਵਿੱਚ ਆਪਾਂ ਇਨਕਲੂਡ ਕਰਾਂਗੇ, ਸਾਰੇ ਕਵਰ ਕਰਾਂਗੇ। ਨਹੀਂ, ਕੋਈ ਨਹੀਂ, ਸਾਰੇ ਕਵਰ
ਤੁਹਾਡੀ ਰਿਪੋਰਟ ਤੋਂ ਬਾਅਦ ਤਾਂ ਵੱਢਣ ਦਾ ਕੋਈ ਡਰ ਨਹੀਂ। ਤੁਹਾਡੀ ਰਿਪੋਰਟ ਦੀ ਵੇਟ ਹੀ ਹੈ ਨਾ।
ਮੈਕਸਿਮਮ ਇਸੇ ਪਿੰਡ 'ਚ ਹੋਇਆ ਜ਼ਿਆਦਾ ਨੁਕਸਾਨ?
ਲਾਲ ਬਾਈ, ਲਾਲ ਬਾਈ ਵਿਲੇਜ ਵੀ।
ਆਪਣੇ ਦਾ ਮੈਡਮ ਇਹ ਤੇ ਘੁਮਿਆਰਾ ਤੇ ਕਿੰਗਰਾ ਜੀ।
ਘੁਮਿਆਰਾ।
ਘੁਮਿਆਰਾ, ਕਿੰਗਰਾ ਤੇ
ਕਿੰਗਰਾ।
ਠੀਕ ਹੈ।
ਹਾਂ, ਫਕਰ ਤੋਂ ਇਧਰਲੇ ਰੇਲਵੇ ਲਾਈਨ ਤੋਂ ਇੱਧਰਲਾ
ਕਿਉਂਕਿ ਮੇਨ ਹਾਈਵੇ ਦੇ ਨਾਲ ਹੀ ਐ ਕ੍ਰਾਸ
ਬਣਿਆ ਹੋ ਗਿਆ ਬਸ ਸੈੱਟ ਪੇ।
ਸਾਰੀ ਪੱਟੀ ਦੀ ਪੱਟੀ ਗਿਆ।
ਚਲੋ ਕੋਈ ਨਹੀਂ, ਆਪਾਂ ਛੇਤੀ ਤੋਂ ਛੇਤੀ ਕਰਾ ਦਾਂਗੇ ਸਾਰਾ ਕਵਰ, ਕੋਈ ਗੱਲ ਨਹੀਂ। ਹਾਂਜੀ।
ਇੱਕ ਵਿਜ਼ਿਟ ਹੋਰ ਕਰਨੀ ਹੈ।
ਕਰੋ, ਚਲੋ ਦੱਸੋ ਕਿੱਥੇ ਹੈ?
ਚਲੋ ਚਲੋ।
ਆਹ ਦੇਖੋ ਜੀ, ਸਾਈਡ ਤੇ ਹੀ
ਸਾਰਾ ਥੱਲੇ ਕਰਿਆ ਪਿਆ ਜੀ।
ਹੂੰ ਹੂੰ ਹਾਂ, ਸਾਰਾ ਤਾਂ ਥੱਲੇ।
ਇਹ ਵੀ ਉਦਾਂ ਹੀ ਡੈਮੇਜ ਹੈ ਜੀ।
ਉਹ ਜੋ ਹਾਂਜੀ।
ਹਾਂਜੀ ਹਾਂਜੀ
ਖਾਲੀ ਹੈ।
ਖਾਲੀ ਜੋ ਖਾਲੀ।
ਖਾਲੀ ਹੈ।
100% ਡੈਮੇਜ ਹੈ ਜੀ।
ਹਾਂ, ਹੈ ਹੀ ਨਹੀਂ ਵਿੱਚ ਨਾ।
200 ਤੋਂ 250 ਗ੍ਰਾਮ ਦਾ ਮਤਲਬ ਵਜ਼ਨ ਸੀ ਜੀ ਉਹਨਾਂ ਦਾ। ਸਾਈਜ਼ ਵੀ ਬਹੁਤ ਸੀ, ਵਜ਼ਨ ਦੇ ਹਿਸਾਬ ਨਾਲ ਇੰਨਾ ਵਜ਼ਨ ਸੀ। ਤੇ ਉਹ ਕਿੰਨੀ ਹਾਈਟ ਤੋਂ ਆਉਣਾ ਜੀ 250 ਗ੍ਰਾਮ ਦੀ ਚੀਜ਼ ਨੇ, ਤੁਸੀਂ ਦੇਖੋ ਡੈਮੇਜ ਤਾਂ ਆਪੇ ਹੋਣਾ।
ਸਾਰੇ ਥੱਲੇ ਖਿਲਰੇ ਪਏ ਨੇ ਜੀ।
ਹਾਂ।
ਆਰਡਰ ਕਰਤਾ ਹੋਵੇ, ਉਹ ਗਿਰਦਾਵਰੀ ਕਰਾ ਦਈਏ ਸਪੈਸ਼ਲ, ਤੇ ਪਟਵਾਰੀ ਸਾਹਿਬ ਨਾ ਸਰਵੇ ਕੰਪਲੀਟ ਕਰ ਦੇਣਗੇ ਕੱਲ ਸ਼ਾਮ ਤੱਕ।
ਠੀਕ ਹੈ ਜੀ।
ਉਸ ਤੋਂ ਬਾਅਦ ਤੁਸੀਂ ਵੱਢ ਲਿਓ ਇਹਨੂੰ।
ਹਾਂਜੀ ਹਾਂਜੀ।
ਹਾਂ, ਸਰਵੇ ਕਰ ਲੈਣ ਦੋ ਫਿਰ, ਨਹੀਂ ਤਾਂ ਫਾਇਦਾ ਨਹੀਂ ਹੋਣਾ ਕੋਈ।
ਅੱਜ ਦਾ ਦਿਨ ਰੋਕ ਲਓ ਕੱਲਾ, ਕੱਲ ਤੋਂ ਤਾਂ ਵੱਢ ਲਿਆ। ਅੱਜ ਤਾਂ ਵੈਸੇ ਤਾਂ ਜਿੰਨਾ ਰਕਬਾ ਕਰੀ ਗਏ ਉਹ ਤਾਂ ਆਪਾਂ ਨਾਲ ਦੀ ਨਾਲ ਹੀ ਕਰ ਲਿਓ ਹਨਾ।
ਤੁਹਾਡੀ ਹੈ?
ਅਜੇ ਵੈਸੇ ਵੀ ਵੈਦਰ ਰਿਪੋਰਟ ਠੀਕ ਹੀ ਹੈ, 2-4 ਦਿਨ ਪਿੱਛੇ।
ਹਾਂ, ਬਸ 2 ਦਿਨਾਂ ਚ ਕਰ ਦੇਣਗੇ ਪੂਰਾ ਕੰਪਲੀਟ। ਹਾਂ।
100% ਜਿਹੜੇ ਪੈਂਦੇ ਤਾਂ 100% ਚ ਹੀ।
100% ਚ ਵੀ ਆ ਹੁਣ ਜਿਹੜਾ ਨੁਕਸਾਨ ਇਸ ਚ ਕੁਝ ਨਿਕਲਣਾ ਹੀ ਨਹੀਂ।
ਨਿਕਲਣਾ ਹੀ ਨਹੀਂ।
ਹਮਦਰਦੀ ਨਾਲ ਪਟਵਾਰੀ ਸਾਹਿਬ ਜਿੰਨਾ ਵੀ।
ਚਲੋ ਕੋਈ ਨਹੀਂ, ਆਪਾਂ ਕਰਦੇ ਹਾਂ, ਸਾਰਿਆਂ ਦਾ ਹੀ ਕਰਾਂਗੇ। ਕਿਸੇ ਨੂੰ ਵੀ ਕੋਈ ਮਤਲਬ ਰਹਿ ਨਾ ਜਾਵੇ, ਬਸ ਇੰਨਾ ਧਿਆਨ ਰੱਖ ਲਿਓ। ਹਾਂ, ਸਤਿ ਸ਼੍ਰੀ ਅਕਾਲ। ਕਿਹੜਾ ਆਹ ਸਾਰਾ ਹੀ? ਹਾਂਜੀ ਹਾਂ। ਕਿੰਨਾ ਕੁ ਏਰੀਆ ਹੋਣਾ ਹੀ ਆ ਤੁਹਾਡੇ ਧਿਆਨ ਚ?
ਪਿੰਡ ਦਾ ਤਾਂ ਸਾਰਾ ਹੀ ਹੈ।
ਸਾਰਾ ਹੀ ਆ। ਅੱਛਾ।
ਕਿਲੋਮੀਟਰ ਦੇ ਏਰੀਏ ਚ ਆਏ ਇਹ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਚਲੋ, ਐਸਡੀਐਮ ਸਾਹਿਬ ਆਏ ਆ, ਏਡੀਸੀ ਸਾਹਿਬ, ਏਡੀਸੀ ਸਾਹਿਬ ਨੇ।
ਸਤਿ ਸ਼੍ਰੀ ਅਕਾਲ।
ਟੀਮ ਸਾਰੀ ਨਾਲ ਆਈ ਹੈ ਤੇ ਸਪੈਸ਼ਲ ਗਰਦੌਰੀ ਦਾ ਆ ਗਏ ਮੇਰੇ ਖਿਆਲ ਆ ਗਏ ਤੇ ਸ਼ੁਰੂ ਕਰਾਉਣ ਲੱਗੇ।
ਮੈਮ ਦੇ ਐਫਰਟਸ ਨਾਲ ਨਾ ਫਿਰ ਜਲਦੀ ਆਰਡਰ ਆ ਗਿਆ।
Thank you.
ਕੋਈ ਨਹੀਂ, ਛੇਤੀ ਕਰ ਦਾਂਗੇ ਆਪਾਂ ਸਾਰਿਆਂ ਦਾ।
ਜਮਾ ਸਿਰੇ ਤੇ ਆ ਗਏ ਸੀ।
ਨਹੀਂ, ਕੋਈ ਨਹੀਂ, ਹਰ ਇੱਕ ਦਾ ਇਹੀ ਸਾਡੇ ਵੱਲੋਂ ਤਾਂ ਨਿਰਦੇਸ਼ ਹੈ ਵੀ ਕੋਈ ਛੁੱਟੇ ਨਾ, ਜਾਂ ਕਿਸੇ ਦਾ ਥੋੜਾ, ਕਿਸੇ ਦਾ ਬਾਹਲਾ, ਹਨਾ। ਹਾਂ
ਵੱਢਿਆ ਹੋਇਆ ਜੀ, ਦੇਖ ਲਓ ਜੀ।
ਹਾਂ, ਅੱਛਾ।
ਤੇ 2.5 ਕਿੱਲੇ ਵਣ 15 ਮਣ ਵੀ ਨਹੀਂ ਹੋਇਆ ਜੀ।
ਅੱਛਾ।
ਉਹ ਸਾਹਮਣੇ ਇੱਕ ਟਰਾਲੀ ਖੜੀ ਜੀ ਉੱਥੇ ਦੇਖੋ, 4x4 ਨੂੰ ਵਢਾਇਆ ਜੀ।
ਅੱਛਾ, ਵਢਾਤਾ।
2.5 ਕਿੱਲੇ ਥਾਂ ਵਢਾਇਆ।
ਫਿਰ ਇਹਨਾਂ ਦਾ ਜਿਹੜਾ ਨੇ ਵੱਢ ਲਿਆ?
ਨਹੀਂ, ਇਹ ਉਹਨਾਂ ਨੇ ਫੋਟੋਆਂ ਖਿੱਚ ਕੇ ਰੱਖੀਆਂ ਨੇ, ਫਿਰ ਵੀ ਉਹਨਾਂ ਦਾ ਐਸਐਸ ਹੋ ਜਾਂਦਾ।
ਠੀਕ ਹੈ, ਠੀਕ ਹੈ। ਫੋਟੋ ਖਿੱਚ ਲਈਆਂ ਸੀ ਪਹਿਲਾਂ। ਠੀਕ ਹੈ, ਠੀਕ ਹੈ।
ਜੇ ਕਿਸੇ ਦਾ ਨੁਕਸਾਨ ਹੋਇਆ ਤੇ ਇਹ ਨਹੀਂ ਕਿ ਉਹਨੇ ਵੱਢ ਲਿਆ ਤੇ ਉਹਨੂੰ ਕਵਰ ਨਹੀਂ ਹੋਏਗਾ।
ਠੀਕ ਹੈ।
ਨੁਕਸਾਨ ਤੇ ਹੋਇਆ ਹੀ ਹੈ। ਐਕਚੁਅਲੀ ਇਹ ਕਰਦੇ ਐਗਰੀਕਲਚਰ ਵਾਲੇ ਨਾਲ ਆ ਕੇ ਨਾ ਅਸੈਸ ਕਰ ਲੈਂਦੇ ਆ ਕਿ ਕਿੰਨਾ ਡੈਮੇਜ ਹੋਇਆ 30, 40, 70, 80।
ਠੀਕ ਹੈ। ਠੀਕ ਹੈ।
ਉਹ ਐਗਰੀਕਲਚਰ ਵਾਲੇ ਨਾਲ ਆ ਕੇ ਉਹਨਾਂ ਅਸੈਸ ਕਰਦੇ ਆ।
ਠੀਕ।
ਉਹ ਫਿਰ ਉਹ ਇੰਨਾ ਮੈਟਰ ਨਹੀਂ ਕਰਦਾ ਕਿ ਵੱਢ ਲਿਆ ਕਿ ਨਹੀਂ, ਬਟ ਕੱਲ ਸ਼ਾਮ ਤੱਕ ਉਹਨਾਂ ਕਰ ਹੀ ਦੇਣਾ ਸਾਰਾ।
ਚਲੋ ਠੀਕ, ਕੋਈ ਨਹੀਂ, ਸਾਰਾ ਕਵਰ ਕਰਾ ਦਾਂਗੇ। ਹਾਂ, ਫਿਕਰ ਨਾ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੰਨਾ ਕੁ ਏਰੀਆ ਹੋ ਗਿਆ?
ਏਰੀਆ ਹੋਊਗਾ ਜੀ 70 ਕਿੱਲੇ, 60 70 ਕਿੱਲੇ ਸਾਰਾ ਟੁੱਟਵੇਂ, ਕਿੱਲਾ ਕਿੱਲਾ, ਦੋ ਦੋ ਕਿੱਲੇ।
ਅੱਛਾ।
ਐਂ ਲੋਕਾਂ ਦੀ ਖੜੀ
ਸਾਡੀ ਖੜੀ ਆ।
ਅੱਛਾ ਜੀ, ਅੱਛਾ, ਠੀਕ ਹੈ।
ਆਹ ਦੇਖੋ ਜੀ ਮਾੜਾ।
ਅੱਛਾ, ਪਟਵਾਰੀ ਇਹੀ ਨੇ ਇੱਧਰ ਵੀ?
ਨਹੀਂ, ਇਹ ਉਧਰ ਪਿੰਡ ਦਾ ਉਹ ਆ ਰਹੇ ਸਾਰੇ ਉੱਧਰ।
ਆ ਰਹੇ, ਠੀਕ ਹੈ।
ਲੈ ਕੇ ਨਾ ਰਿਕਾਰਡ ਸਾਰਾ ਹੋ ਜਾ ਮੈਡਮ, ਮੈਂ ਸਾਰੇ ਗਰੁੱਪ ਚ ਪਵਾਤਾ ਤੇ ਅੱਜ ਤੋਂ।
ਠੀਕ ਹੈ।
ਉਹ ਐਗਰੀਕਲਚਰ ਵਾਲਿਆਂ ਨੇ ਵੀ ਆਰਡਰ ਕੱਢ ਤੇ।
ਅੱਛਾ।
ਤੇ ਉਹਦੇ ਵਿੱਚ ਹੀ ਲਿਖੇ ਹੋਏ ਆ।
ਠੀਕ ਹੈ।
ਸੈਪਰੇਟ ਵੀ ਆਰਡਰ ਕੱਟ ਰਹੇ ਨਾਲ।
ਕੱਲੀ ਫੋਕ ਹੀ ਰਹਿ ਗਈ, ਦਾਣੇ ਥੱਲੇ ਡਿੱਗੇ।
ਹਾਂ, ਦਿਖੀ ਜਾਂਦੇ ਆ।
ਠੇਕੇ ਠੇਕੇ ਤੇ ਆ ਜੀ ਪੈਲੀਆਂ।
ਹਾਂ।
ਝਾੜ ਮਾੜੇ ਅੱਜ ਕੇ 40 40 ਮਣ ਦਾ ਵੈਸੇ ਝਾੜ ਹੈ ਜੀ।
ਜਿਹੜਾ ਕਾਸ਼ਤਕਾਰ
ਜਿਹੜੀ ਕੁਛ ਆ, ਜਿਹੜੀ ਆ ਖੜੀ ਆ ਇਹ ਮਸ਼ੀਨ ਚੋਂ, ਇਹ ਵੀ ਝੜਦੀ ਹੈ ਜੀ ਜੋ ਡਿੱਗ ਪੈਂਦੀ ਹੈ ਨਾ ਜੀ।
ਚਲੋ ਕੋਈ ਨਹੀਂ, ਸਪੈਸ਼ਲ ਗਰਦੌਰੀ ਦੇ ਆਰਡਰ ਹੋ ਗਏ ਆ, ਦੇਣ ਸ਼ੁਰੂ ਕਰਨ ਲੱਗੇ ਆ ਛੇਤੀ ਕਰਾ ਕੇ।
ਪੈਪ ਮਨਜ਼ੂਰ ਹੋ ਗਈ।
ਇੱਕ ਨਾ ਜੀ ਆਹ ਏਰੀਆ ਪਾਣੀ ਨਾਲ ਮਰ ਜਾਂਦਾ ਜੀ।
ਹਾਂ।
ਸਰਵਾ ਮੈਂ ਕਰਾਤਾ ਜੀ ਇਹਦਾ।
ਹਾਂ।
ਤੇ ਡਰੇਨ ਮਹਿਕਮੇ ਨੂੰ ਜੀ।
ਠੀਕ ਹੈ।
ਇੱਥੋਂ ਪਾਈਪਲਾਈਨ ਡਰੇਨ ਨੂੰ ਜਾਣੀ ਹੈ ਜੀ।
ਹਾਂ।
ਉਹਦਾ ਤੁਸੀਂ ਉਹ ਫਾਈਲ ਐਕਸ਼ਨ ਸਾਹਿਬ ਨੂੰ ਜੋ ਕਹਿ ਦਿਓ, ਛੇਤੀ ਹੋ ਜਾਏਗੀ।
ਕਹਿ ਦਿੰਦੇ ਆ।
ਹਾਂਜੀ, ਧਿਆਨ ਚ ਜੀ।
ਸਾਡੇ ਖਾਲ ਬਣ ਗਈ, ਬਹੁਤ ਬਹੁਤ ਧੰਨਵਾਦ ਜੀ।
ਚਲੋ ਮੁਬਾਰਕਾਂ ਤੁਹਾਨੂੰ।
ਉਹਦੇ ਨਾਲ ਦਾ ਸਾਨੂੰ ਇੱਕ ਹੋਰ 50 ਕਿੱਲੇ ਦਾ ਫੰਡ ਹੋਰ ਲਿਆ।
ਚਲੋ ਬਹੁਤ ਨਹੀਂ, ਕੋਈ ਨਹੀਂ, ਕਰੀ ਜਾਵਾਂਗੇ।
ਹੋਰ ਹੋ ਗਿਆ ਫਿਰ ਸਾਡਾ।
ਬਹੁਤ ਸੋਹਣਾ ਕੰਮ ਹੈ, ਪੂਰਾ ਪਿੰਡ ਖੁਸ਼ ਆ ਜੀ।
ਇਹ ਕਰਵਾਵਾਂਗੇ।
ਸਰਕਾਰ ਵੱਲੋਂ ਜੀ।
ਕਰਵਾਵਾਂਗੇ, ਐਸਡੀਐਮ ਸਾਹਿਬ ਨਾਲ ਆਏ ਆ ਤੇ ਬਸ ਸ਼ੁਰੂ ਕਰਵਾ ਹੀ ਦਵਾਂਗੇ।
ਹਾਂ, ਨਹੀਂ ਨਹੀਂ, ਹੋ ਗਈ ਮੈਮ ਸ਼ੁਰੂ।
ਹੋ ਗਈ, ਸ਼ੁਰੂ ਹੋ ਗਈ।
ਜਿੰਨਾ ਹੋਇਆ ਸਾਡੇ ਸੰਪਰਕ ਕਰਕੇ ਜਿੰਨਾ ਏਰੀਆ ਹੋਇਆ, ਜਿਹਦਾ ਕੋਈ ਕਿੱਲਾ, ਦੋ ਕਿੱਲੇ, ਕਨਾਲਾਂ, ਉਹ ਸਾਰੀਆਂ ਰਿਕਾਰਡ ਚੜਾ ਕੇ।
ਇੱਕ ਮਾਲੀ ਹੈ ਜੀ ਉੱਥੇ 2 ਕਿੱਲੇ ਸਬਜ਼ੀ ਕਿੰਗਰਾ ਰੋਡ ਤੇ ਇੱਥੇ ਆਇਆ, ਉਹ ਖੜਾ ਜੀ, ਇਹਦੀ ਸਬਜ਼ੀ ਮਾਰੀ ਗਈ, ਗਰੀਬ ਬੰਦਾ ਜੀ।
ਅੱਛਾ ਅੱਛਾ, ਇਹਦਾ ਕੀ ਹੋਊਗਾ?
ਸਬਜ਼ੀ ਨਿਗਾਹ ਚ ਰਹਿ ਜਾਂਦੀ ਹੈ ਕੋਈ।
ਠੇਕੇ ਜੀ 70 80 ਕਿੱਲੇ।
ਠੀਕ ਹੈ।
70 80 ਹਜ਼ਾਰ ਠੇਕੇ।
ਠੀਕ ਹੈ, ਠੀਕ ਹੈ।
ਇਹਦਾ ਵੀ ਪਵਾ ਦਿਓ ਵਿੱਚ ਹੀ ਕਰ ਦਿਓ।
ਹਾਂ ਹਾਂ,
ਕਈਆਂ ਸਬਜ਼ੀ ਵੀ ਹੁੰਦੀ ਹੈ।
ਮੁਆਵਜ਼ਾ ਤਾਂ ਸਾਰਿਆਂ ਨੂੰ ਮਿਲੂਗਾ।
ਕੋਈ ਨਹੀਂ, ਸਾਰਿਆਂ ਨੂੰ ਪਹਿਲਾਂ ਵੀ ਆਪਾਂ ਦੇ ਹੀ ਦਿੱਤਾ ਮਾਨ ਸਾਹਿਬ ਨੇ ਸਾਰਿਆਂ ਨੂੰ, ਇਹ ਵੀ ਮਿਲ ਜੂਗਾ।
ਬਹੁਤ ਵਧੀਆ ਕੰਮ।
ਬਹੁਤ ਸਹਿਯੋਗ ਆ ਜੀ ਬੜਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਇੱਕ ਨਾ ਜੀ ਮੰਤਰੀ ਸਾਹਿਬ, ਆਹ ਬਜ਼ੁਰਗ ਦੀ ਪੈਨਸ਼ਨ ਆ ਜੀ, ਤੇ ਕਾਗਜ਼ਾਂ 'ਚ ਮਰਿਆ ਸ਼ੋਅ ਵਿਖਾਈ ਜਾਂਦੇ ਸੀ ਬੜੇ ਵਾਰੀ।
ਬੜੇ ਵਾਰੀ ਜਾੜੇ।
ਉਹ ਮੁਕਤਸਰ ਵੀ ਲੈ ਗਏ ਜੀ ਇਹਨੂੰ।
ਇੱਕ ਵਾਰੀ ਵੱਜ ਗਈ, ਫਿਰ ਕੱਟਤੀ ਆ ਕਿ ਮਰਿਆ ਸ਼ੋ।
ਕਰ ਰਤਨਦੀਪ ਨੂੰ ਫੋਨ।
ਇਹਦਾ ਉਹ ਭੇਜ ਦੂੰਗਾ ਮੈਂ ਉਹਦਾ ਆਧਾਰ ਕਾਰਡ, ਅਫਸਰ ਵੀ ਗਿਆ।
ਨਹੀਂ ਤਾਂ ਬਾਪੂ ਨੂੰ ਮੂਹਰੇ ਪੇਸ਼ ਕਰ ਦੇਣਾ ਸੀਗਾ ਲਿਵਿੰਗ ਸਰਟੀਫਿਕੇਟ।